ਚੱਲ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਕਮਾਸਕਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ ਚਾਰ ਝੋਟੀਆਂ, ਇੱਕ ਬਿਲਕੁਲ ਤਾਜ਼ੀ ਸੂਈ ਤੇ ਦੋ ਗੱਭਣਾਂ ਤਿਆਰ ਤੇ ਇੱਕ ਤੋਕੜ ਗੱਭਣ। ਆਪਾਂ ਪਹੁੰਚੇ ਹਾਂ ਬਾਈ ਸ਼ੇਰੇ ਦੇ ਕੋਲ ਤੇ ਆਜੋ ਬਾਈ ਨਾਲ ਕਰਦੇ ਹਾਂ ਗੱਲਬਾਤ ਤੇ ਪੁੱਛ ਲੈਣਾ ਦੀ ਡਿਟੇਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਵੀਰ ਜੀ, ਠੀਕ ਠਾਕ।
ਵਧੀਆ ਚਾਹੀਦਾ। ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਆਪਣਾ ਸ਼ੇਰਾ ਜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ, ਪਿੰਡ ਕਮਾਸਕੇ ਜੀ।
ਠੀਕ ਜੀ।
ਠੀਕ ਆ ਜੀ, ਫੋਨ ਨੰਬਰ ਬੋਲ ਦਿਓ ਭਾਜੀ।
ਫੋਨ ਨੰਬਰ 9147455609 ਜੀ।
ਠੀਕ ਆ ਜੀ, ਤੇ ਬਾਈ ਜੀ ਆਹ ਪਹਿਲੇ ਨੰਬਰ ਤੇ ਦੱਸਿਓ ਝੋਟੀ।
ਹਾਂਜੀ, ਪਹਿਲੇ ਨੰਬਰ ਤੋਂ ਜਸੂ ਆਪਣਾ ਝੋਟੀ ਸੂਣ ਵਾਲੀ ਆ ਜੀ।
ਅੱਛਾ ਜੀ, ਠੀਕ ਹੈ।
ਹਾਂਜੀ, ਇਹ 2-4 ਦਿਨ ਕੱਢਦੀ ਆ ਵੀ।
ਇਹ ਕਿੰਨਵਾਂ ਸੂਆ ਸੂਗੀ?
ਇਹ ਦੂਜੇ ਸੂਏ ਆ ਜੀ, ਪਹਿਲਾਂ ਦੁੱਧ 10 ਲੀਟਰ ਦਿੰਦੀ ਰਹੀ ਆ ਜੀ।
ਅੱਛਾ ਜੀ, ਠੀਕ
ਹਾਂਜੀ, ਉਹ ਗਾਂ ਦੁੱਧ 11-12 ਕਿਲੋ ਭਰੀ ਜਾਊ, ਜਿਹੜੀ ਗੱਲ ਸਾਫ ਸੂਫ ਥੱਲੇ ਵੀ।
ਠੀਕ ਹੈ, ਠੀਕ ਹੈ। ਖੋਲਿਓ ਬਾਈ ਜੀ, ਫਿਰ ਖੋਲ ਕੇ ਵਿਖਾਈਏ। ਲਓ ਜੀ, ਦੂਜਾ ਸੂਆ ਸੂਗੀ ਤੇ ਨੀਲੀ ਦੇ ਵਿੱਚ ਆ ਗਈ ਆ ਤੇ ਬਹਾਨੇ ਦੇ ਵੀ ਜਿਹੜੇ ਡੱਬ ਡੁੱਬ ਜੇ ਆ ਗਏ ਤੇ ਪਹਿਲੇ ਸੂਏ ਜਿਹੜਾ 10 ਲੀਟਰ ਦੁੱਧ ਭਰਿਆ ਵਾ। ਤੇ ਅਜੇ ਲੈ ਜੂਗੀ 2-4 ਦਿਨ?
ਹਾਂਜੀ ਵੀਰ ਜੀ, 2-4 ਦਿਨ ਲਾਏ ਨੇ ਇਹਨਾਂ ਲਈ।
ਠੀਕ ਹੈ, ਠੀਕ ਹੈ। ਲਓ ਜੀ, ਬਾਕੀ ਜਿਹੜਾ ਥਣਾਂ ਦਾ ਸਾਈਜ਼ ਗਿਆ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ, ਐਨ ਕੱਲਾ ਕੱਲਾ ਲੱਗਾ ਪਿਆ ਵਾ।
ਐ ਨੂੰ ਲੈ, ਐ ਨੂੰ ਮੋੜ ਲਾ।
ਸਾਫ ਸੂਫ ਚੰਗੀ ਆ, ਹਾਲੇ ਬਣ ਜੂ ਥੱਲੇ ਵੀ।
ਹਾਂਜੀ, ਠੀਕ ਹੈ, ਠੀਕ ਹੈ ਜੀ। ਲਓ ਜੀ, ਬਾਕੀ ਸਿੰਗ ਕੁਆਲਿਟੀ ਜਿਹੜੀ ਬਹੁਤ ਹੀ ਚੰਗੀ ਆ ਗਈ ਆ ਤੇ ਕੱਦ ਵਜਨ ਵੀ ਚੰਗਾ ਤੇ ਹਵਾਨੇ ਤੇ ਵੀ ਜਿਹੜੇ ਡੱਬ ਡੁੱਬ ਜੇ ਆ ਗਏ ਆ ਤੇ ਥਣ ਵੀ ਜਿਹੜਾ ਨੋਕ ਵਾਲਾ ਤੇ ਅਜੇ ਢਿੱਲਾਂ ਢੁੱਲਾਂ ਹੈਗੀਆਂ ਕਾਫੀ, ਸੂਣ ਤੱਕ ਜਿਹੜਾ ਹਵਾਨਾ ਚੰਗਾ ਬਣਾ ਦੇਣਾ ਕਰਮ ਵਾਲੀ ਨੇ।
ਹਾਂ, ਹਾਲੇ ਜੀ ਸ਼ਾਇਦ ਹੀ ਆਉਂਦਾ ਵੀਰ ਜੀ ਹਾਲੇ ਵੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ
ਲਓ ਜੀ, ਥੋੜਾ ਜਿਹਾ ਜ਼ਰੂਰ ਕਰਦੀ ਆ। ਇੱਧਰਲੀ ਸਾਈਡ ਤੋਂ ਵੀ ਥਣਾਂ ਦਾ ਸਾਈਜ਼ ਗਿਆ ਆਪਾਂ ਲਓ ਚੈੱਕ ਕਰ ਸਕਦੇ ਆ, ਐਨ ਗਿੱਠ ਗਿੱਠ ਤੇ ਲੱਗਾ ਪਿਆ ਵਾ।
ਹਾਂਜੀ,
ਤੇ ਕੀ ਮੁੱਲ ਕਰਨਾ ਬਾਈ ਇਹਦਾ?
ਮੁੱਲ ਵੀ ਜੀ 85,000 ਦੀ ਮੈਂ ਦੇ ਦਈਏ ਜੀ।
ਚਲੋ ਪਹਿਲੀ ਵੀਡੀਓ ਬਿਲਕੁਲ ਜਾਇਜ਼ ਕਰ ਦਈਏ ਆਪਾਂ।
ਪਹਿਲੀ ਵੀਡੀਓ ਤੁਸੀਂ ਦੱਸ ਦਿਓ ਵੀਰ ਜੀ, 80,000 ਦੀ ਨਾ ਦੇ ਦਈਏ ਵੀ,
ਨਹੀਂ ਦੱਸ ਦੋ, ਹਾਂ ਨਾ ਹੀ ਹੁਣ ਤੁਸੀਂ ਕਰ ਦਈਏ ਅੰਦਰ
ਹੋਰ ਦੋ ਛੱਡ ਦਾਂਗੇ ਜੀ।
78 ਦੀ।
75,000 ਦੇ ਵਿੱਚ ਹਾਂ ਨਾ ਛੋੜ ਹੀ ਹੋਊਗੀ ਜਿਹੜੀ ਇਹ।
ਠੀਕ ਆ, ਠੀਕ ਆ। ਲਓ ਜੀ, ਫੁੱਲ ਮਾਨਤਾਨ ਬਾਈ ਨੇ ਕਰਤਾ। ਪਹਿਲੀ ਵੀਡੀਓ ਬਾਈ ਨੇ ਦੱਸਿਆ ਸੀ ਕਿ ਆਪਾਂ ਕਮਾਈ ਨਹੀਂ ਕਰਨੀ, ਬਿਲਕੁਲ ਜਿਹੜਾ ਜਾਇਜ਼ ਮੁੱਲ ਪਾਉਣੇ ਆ। ਤੇ 75,000 ਦੀ ਗੱਭਣ ਤਿਆਰ ਆ।
ਆ ਸੰਗਰਾਂਦ ਦਾ ਦਿਨ ਹੈ, ਬਾਬਾ ਬੁੱਢਾ ਸਾਹਿਬ ਕਿਰਪਾ ਕਰੇ ਜੀ।
ਕਿਰਪਾ ਹੀ ਕਰੇ ਜੀ, ਚੜ੍ਹਦੀਆਂ ਕਲਾ 'ਚ ਰੱਖੇ ਸਾਰੇ ਵੀਰ ਭਰਾਵਾਂ ਨੂੰ। ਤੇ ਬਾਈ ਆ ਦੂਜੇ ਨੰਬਰ ਤੇ ਕਿਵੇਂ ਝੋਟੀ?
ਚੱਲ
ਇਹ ਦੂਜੇ ਨੰਬਰ ਤੇ ਪਹਿਲਾਂ ਝੋਟੀ ਸੂਈ ਆ ਜੀ ਆਪਣੇ ਕੋਲ।
ਅੱਛਾ ਜੀ,
ਇਹ ਥੱਲੇ ਦੁੱਧ 10 ਕਿਲੋ ਨੂੰ ਹੋਊਗਾ ਜੀ, 10-12 ਦਿਨਾਂ ਦੀ ਸੂਈ ਆ ਜੀ।
ਅੱਛਾ ਜੀ, ਠੀਕ ਆ, ਠੀਕ ਆ ਜੀ।
ਹਾਂਜੀ, ਜਵਾਕ ਉਹ ਹੈ ਜੀ ਸਾਹਮਣੇ ਕੱਟਾ ਜੀ।
ਤੇ ਜਵਾਕ ਇਹਦਾ ਕੱਟਾ ਕੱਟੀ? ਲਓ ਜੀ, ਮੇਲ ਕਾਫ ਆ ਗਿਆ ਜੀ ਤੇ 10 ਲੀਟਰ ਜਿਹੜਾ ਦੁੱਧ ਇਸ ਟਾਈਮ ਤਿਆਰ ਆ।
ਖੋਲੋ, ਫੜ ਲਾ ਵੀਰ।
ਤੇ ਬਾਕੀ ਜਿਹੜਾ ਸਿੰਗ ਐਨ ਰਿੰਗ ਸਿੰਗ ਲੱਗਾ ਪਿਆ ਤੇ ਚੱਡਾ ਵੀ ਬਹੁਤ ਜ਼ਿਆਦਾ ਸਫਾਈਆਂ ਦੇ ਵਿੱਚ ਆ ਗਿਆ ਵਾ।
ਡੱਕ ਕੇ, ਡੱਕ ਕੇ, ਡੱਕ।
ਧਿਆਨ ਨਾਲ ਬਾਈ ਜੀ, ਹੌਲੀ।
ਤੇ ਸੂਈ ਨੂੰ ਵੀ ਟਾਈਮ 10 ਕੁ ਦਿਨ ਦੇ ਆਸ-ਪਾਸ ਇਹਦਾ ਹੋ ਗਿਆ ਵਾ। ਐਨ ਗੁਲਾਬੀ।
ਦੁੱਧ ਵੀ 9-10 ਕਿਲੋ ਖੁੱਲਾ ਹੀ ਹੋਊਗਾ ਜੀ 10 ਕਿਲੋ।
ਅੱਛਾ ਜੀ, ਲਓ ਜੀ, 9 ਤੋਂ 10 ਲੀਟਰ ਜਿਹੜਾ ਦੁੱਧ ਤਿਆਰ ਆ ਤੇ ਥਣ ਜਿਹੜਾ ਐਨ ਨੋਕ ਵਾਲਾ ਲੱਗਾ ਪਿਆ ਵਾ, ਕੱਲਾ ਕੱਲਾ ਇਹਦਾ ਵੀ ਲੱਗਾ ਥਣ।
ਹਾਂਜੀ, ਮੋੜ ਲਿਓ।
ਇਹ ਪਹਿਲਾ ਸੂਆ?
ਦੁੱਧ ਵੀ ਝੋਟੀ ਖਾ ਪੀ ਕੇ ਦੁੱਧ 11-12 ਕਿਲੋ ਭਰ ਦੂ, ਜਿਹੜੀ ਗੱਲ ਆ ਵੀ। ਹਾਲੇ ਆਪਣੇ ਤੇ ਕੱਲ ਹੀ ਆਈ ਆ ਵੀ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਜੀ, 11 ਤੋਂ 12 ਲੀਟਰ।
ਚਵਾਈ ਚੁਈ ਚੰਗੀ ਲੱਗੀ ਹੈ ਜੀ।
ਠੀਕ ਹੈ, ਠੀਕ ਹੈ ਜੀ। ਆਹ ਵਾਲਾ ਬਾਈ ਜੀ ਮੇਲ ਕਾਫ ਆ ਗਿਆ ਜਿਹਦੇ ਪਿੱਛੇ ਤੇ ਮਿਲਕ ਵੈਨ ਜੇ ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤਾ ਹੀ ਚੰਗਾ ਲੱਗਾ, ਥੋੜਾ ਜਿਹਾ ਡਰਦੀ ਆ ਇਸ ਕਰਕੇ।
ਚਵਾਈ ਚੁਈ ਵੀ ਜੀ ਚੰਗੀ ਆ ਵੀ। ਠੰਡੀ ਤੇਰੀ, ਬਾਕੀ ਬੱਚੇ ਬੱਚੇ ਦੇ ਨੂੰ ਕੋਈ ਪਰਵਾਹ ਨਹੀਂ, ਸੂਆ ਪਹਿਲਾਂ ਨਹੀਂ ਆ ਜੀ।
ਅੱਛਾ ਜੀ, ਠੀਕ ਹੈ, ਠੀਕ ਹੈ।
ਮੂੰਹ ਵਾਲੀ ਛਿੱਗੀ ਆ ਵੀ।
ਲਓ ਜੀ, 6 ਦੰਦ ਜੇ, ਮੂੰਹ ਬਿਲਕੁਲ ਨਵੀਂ ਝੋਟੀ ਹੈ ਜੇ।
ਹਾਂਜੀ,
ਇਹਦਾ ਬਾਈ ਜੀ ਮੁੱਲ ਫਿਰ?
ਇਹ ਵੀ ਜੀ ਮੈਂ 75,000 ਦੇ ਦਾਂਗੇ ਜੀ।
75 ਦੀ ਕਰ ਦਈਏ ਵੀ ਜਾਇਜ਼ ਜੀ, ਹੋਰ ਛੱਡ ਦਈਏ?
ਹਾਂਜੀ, 70,000 ਦੇ ਦਾਂਗੇ ਜੀ। 65,000 ਦੀ ਹਾਂ ਨਾ ਵੀ ਛੋੜ ਹੀ ਹੋਊਗੀ ਜੀ।
ਲਓ ਜੀ, ਬਿਲਕੁਲ ਜੀ, ਇਹ ਤੋਂ ਪਰੇ ਰੱਬ ਦਾ ਨਾਮ ਆ। 65,000 ਦੀ ਸੱਜਰ ਸੂਈ ਤੇ ਦੁੱਧ ਵੀ 11-12 ਲੀਟਰ ਜਿਹੜਾ ਭਰੀ ਜਾਊਗੀ। ਠੀਕ ਆ ਬਾਈ, ਠੀਕ। ਡਰਦੀ ਜੇ ਥੋੜਾ ਜਿਹਾ ਨਾ। ਤੇ ਅੱਗੇ ਆ ਗਈ ਆ ਨੀਲੀ ਪੂਰੀ।
ਆ ਆਪਣੇ ਤਾਂ ਆ ਗਈ ਵੀ ਜੀ ਬੂਰੀ ਤੇ ਸੂਆ ਆਪਣੇ ਕੋਲ ਆ ਵੀਰ ਨਾਲ ਪਰਸੋਂ ਮੈਂ ਖੜੀ ਵਿੱਚ ਪਾ ਗਿਆ, ਥੋੜੀ ਦੁੱਧ ਹੀ ਤੰਗੀ ਸੀ।
ਹਾਂਜੀ।
ਦੁੱਧ ਮੈਂ 15 ਕਿਲੋ ਦਿੰਦੀ, ਆਪਣੇ ਵੀ ਤੀਜਾ ਸੂਆ ਏ।
ਅੱਛਾ ਜੀ,
ਇਹ 8.5 ਮਹੀਨੇ ਚੈੱਕ ਪਾਸ ਆ ਜੀ। ਥਾਣੀ ਪਾਸ ਕਰਾਉਂਦੀ ਕੋਈ ਪਾਈ ਅੱਧਾ ਕਿਲੋ ਦੁੱਧ ਆ ਜੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਹੁਣ ਆਪਾਂ ਛੱਡਣ ਹੀ ਡਏ, ਜਿਹੜੀ ਗੱਲ ਆ ਵੀ।
ਤੇ ਇਹਦਾ ਕਿੰਨਾ ਦੱਸਿਆ ਜੀ ਮਿਲਕ ਰਿਕਾਰਡ?
ਇਹ 14 ਕਿਲੋ ਦੁੱਧ ਦਿੰਦੀ ਰਹੀ ਜੀ ਇਹ। ਆਪਣੇ ਕੋਲੋਂ ਗਈ ਉਹਨਾਂ ਵੀਰ ਨਾਲ, ਵੱਡੀ ਮੈਂ ਆਪਣੇ ਤੋਂ ਲੈ ਕੇ ਦੇ ਵਿੱਚ ਦੇ ਗਏ ਆਪਾਂ ਨੂੰ।
ਠੀਕ ਹੈ, ਠੀਕ ਹੈ। ਲਓ ਜੀ। ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਉਹਨਾਂ ਥੋੜੀ ਦੁੱਧ ਹੀ ਤੰਗੀ ਸੀ ਜੀ।
ਖੋਲ ਦਿਓ ਭਾਜੀ ਇਹ ਵੀ ਫਿਰ। ਲਓ ਜੀ, 14 ਲੀਟਰ ਵਾਲੀ ਜਿਹੜੀ ਨੀਲੀ ਪੂਰੀ ਆ ਗਈ।
ਨੀਲੀ ਬੂਰੀ ਦੀ ਆ ਜੀ, ਨੀਲੀ ਵੀ ਬੂਰੀ ਦੀ।
ਠੀਕ ਹੈ ਜੀ, ਇਹ ਬਹੁਤ ਘੱਟ ਲੱਭਦਾ ਨਾ।
ਹਾਂਜੀ,
ਲਓ, ਬਾਕੀ ਜੰਮੀ ਪਲੀ ਜਿਹੜੀ ਬਹੁਤ ਹੀ ਜ਼ਿਆਦਾ ਵਾ ਤੇ 8.5 ਮਹੀਨੇ ਦੀ ਚੈੱਕ ਪਾਸ ਤੇ ਬਾਈ ਕਹਿੰਦੇ ਕਿ ਥਣ ਥੂਣ ਹੀ ਪਾਸ ਕਰਾਊਗੀ ਇੱਕੋ ਟਾਈਮ ਹੀ।
ਥਾਣੀ ਪਾਸ ਕਰਾਉਂਦੀ ਕੋਈ ਪਾਈ ਅੱਧਾ ਕਿਲੋ ਦੁੱਧ ਹੋਊ, ਜਿਹੜੀ ਗੱਲ ਜੀ। ਹਾਂਜੀ, ਇੱਕੋ ਟਾਈਮ ਛੱਡਣ ਡਏ ਆਪਾਂ ਉਹਦੇ।
ਠੀਕ ਹੈ, ਠੀਕ ਹੈ। ਲਓ, ਹਾਂਜੀ ਹਾਂਜੀ, ਛੱਡ ਦੇਣਾ ਚਾਹੀਦਾ ਹੈ।
ਡੇਢ ਤਾਂ ਮਹੀਨਾ ਰਹਿ ਗਿਆ ਸੂਣ ਸਾਹ ਦੇ। ਲੈ ਆਓ।
ਲਓ ਜੀ, ਮਿਲਕ ਰਿਕਾਰਡ ਜਿਹੜਾ ਬਹੁਤ ਹੀ ਚੰਗਾ ਆ ਗਿਆ, ਉਹਦੇ ਪਿਓਰ ਆ ਗਈ ਆਪਣੀ ਨੀਲੀ ਤੇ ਪੂਰੀ ਅੱਖਾਂ ਦੇ ਵਿੱਚ ਵੀ ਆ ਗਈ ਆ ਤੇ ਕੱਦ ਵਜਨ ਵੀ ਚੰਗਾ ਵਾ, ਐਨ ਪਿੱਠ ਪੂਰਾ ਬਹੁਤ ਹੀ ਚੌੜਾ ਆ ਗਿਆ ਤੇ ਥਣ ਵੀ ਇਹਨੂੰ ਨੋਕ ਵਾਲਾ ਲੱਗਾ ਪਿਆ ਵਾ। ਬਾਕੀ ਤੁਸੀਂ ਚੈੱਕ ਕਰ ਸਕਦੇ ਜੇ ਕਿ ਜਿਹੜਾ ਸੱਜਰ ਦਾ 14 ਲੀਟਰ ਦਾ ਰਿਕਾਰਡ ਆ।
14 ਕਿਲੋ ਦੁੱਧ ਵਿੱਚ ਦਿੰਦੀ ਰਹੀ ਆਪਣੇ ਤੋਂ, ਆਪਣੇ ਕੋਲੋਂ ਗਈ ਆ ਵੀ।
ਠੀਕ ਠੀਕ ਹੈ, ਠੀਕ ਹੈ।
ਆਪਣੇ ਡਾਕਟਰ ਲੈ ਕੇ ਚੈੱਕ ਕਰਾ, 8.5 ਮਹੀਨੇ ਗੱਭਣ ਚੈੱਕ ਪਾਸ ਆ ਜੀ।
ਅੱਛਾ ਜੀ, ਤੇ ਇਹਦਾ ਬਾਈ ਮੁੱਲ ਫਿਰ?
ਹਾਂਜੀ, ਇਹ 70,000 ਦੀ ਵਿੱਚ ਦੇ ਦਈਏ ਜੀ।
70 ਦੀ? ਇਹ ਵੀ ਹਾਂ ਨਹੀਂ ਕਰ ਦੋ।
ਹਾਂਜੀ, 65 ਦੀ ਦੇ ਦਈਏ ਵੀ।
ਯੈਸ ਨੋ ਜਿੱਥੇ
ਹਾਂ ਨਾ, 60,000 ਦੀ ਦੇ ਦਾਂਗੇ ਜੀ।
ਠੀਕ ਹੈ। ਲਓ ਜੀ, 60,000 ਦੀ ਤੇ ਛੋੜ
ਹਾਂਜੀ, ਵੱਡੀ ਵੱਡੀ ਤੋਂ 14 ਮਹੀਨੇ ਡੇਢ ਹੀ ਸਾਹਮਣੇ ਪੀਣੀ ਵੀ ਜੀ।
ਛੋੜ ਕਿੰਨੀ ਬਾਈ ਇਹ ਚੋਂ?
ਛੋੜ ਹੀ ਹੋਊਗੀ ਬਸ, ਹੋਰ 500 ਕਰ ਦਾਂਗੇ ਜੀ।
ਠੀਕ ਹੈ। ਲਓ ਜੀ, ਛੋੜ ਵੀ 500, 60,000 ਦੀ ਬਿਲਕੁਲ। ਇਹ ਵੀ ਹਿਸਾਬ ਨਾਲ ਕੋਈ ਸਾਂਭ ਲੂ ਵੀਰ ਭਰਾ ਡੇਢ ਮਹੀਨਾ ਤੇ ਦੁੱਧ ਚੰਗਾ ਕੱਢੀ ਜਾਂਦੀ ਹੈ। ਤੇ ਆਹ ਬਾਈ ਕਿਵੇਂ ਚੌਥੇ ਨੰਬਰ ਤੇ?
ਇਹ ਵੀ ਜੀ ਚੌਥੇ ਨੰਬਰ ਤੇ ਆਪਣਾ ਤੀਜਾ ਸੂਆ, ਸੂਣ ਵਾਲੀ ਆ ਵੀ, ਦਿਹਾੜੀ ਡੰਗ ਕੱਢਦੇ ਆ ਵੀ।
ਅੱਛਾ ਜੀ,
ਇਹ ਆਪਾਂ ਇੱਥੇ ਲਾਗੋਂ ਲਈ, ਦੁੱਧ 14-15 ਕਿਲੋ ਵੀ ਭਰਦੀ ਰਹੀ ਮੈਂ ਵੀ।
ਠੀਕ ਆ ਜੀ।
ਸੂਆ ਤੀਜਾ ਤਾਂ ਮੈਂ ਤੀਜੇ ਸੂਏ ਜਾ ਕੇ ਮੈਂ ਦੁੱਧ ਦਿੰਦੀ, ਜਿਹੜੀ ਗੱਲ ਆ ਵੀ।
ਹਾਂਜੀ ਹਾਂਜੀ,
ਹੁਣ ਸੂਣ ਵਾਲੀ ਦਿਹਾੜੀ ਡੰਗ ਲੈ ਜਾਊਗੀ।
ਠੀਕ ਹੈ, ਠੀਕ ਹੈ ਜੀ। ਖੋਲੋ ਬਾਈ ਇਹਨੂੰ ਵੀ।
ਲਓ ਜੀ, ਇਹ ਵੀ ਨੀਲੀ ਦੇ ਵਿੱਚ ਆ ਗਈ। ਇਹਦਾ ਬਈ ਕਿੰਨਾ ਕੁ ਦੱਸਿਆ ਮਿਲਕ ਰਿਕਾਰਡ?
ਦੁੱਧ 14 ਕਿਲੋ ਚੋਂਦੇ ਰਹੇ ਜੋ, ਸੂਆ ਤੀਜਾ ਜੋ, ਜਾਂ ਡੰਗ ਵਾਲੇ ਕੱਢ ਜੋ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਜਿਹੜਾ ਪੁੜੇ ਪੜੇ ਕਰਦੀ ਹੈ ਢਿੱਲੇ, ਸਿਰਫ ਤਿਆਰ ਹੀ ਇੱਕ ਦੋ ਦਿਨ ਹੀ ਖੜੋਗੀ ਕਰਮ ਵਾਲੀ ਤੇ ਪੰਡਾਂ ਪਈਆਂ ਵਾ ਥੱਲੇ। ਸੂਆ ਬਾਈ ਕਹਿੰਦਾ ਕਿ ਤੀਸਰਾ ਸੂਗੀ ਤੇ ਬਾਕੀ ਥਣ ਜਿਹੜਾ ਬਹੁਤ ਹੀ ਚੰਗਾ ਲੱਗਾ, ਐਨ ਕੱਲਾ ਕੱਲਾ ਲੱਗਾ ਪਿਆ ਵਾ। ਤੇ ਦੁੱਧ ਦਾ ਹਿਸਾਬ ਨਾਲ ਡਰਾਮੀ ਆ ਕਿ ਸਿੰਗ ਜ਼ਰੂਰ ਥੋੜਾ ਜਿਹਾ ਇੱਕ ਖੁੱਲਾ ਕਰਦੀ, ਬਾਕੀ ਕਰਤੂਤ ਚੰਗੀ ਆ ਨਾ।
ਹਾਂਜੀ, ਦੁੱਧ 14 ਕਿਲੋ ਦੇ ਜਿਹੜੀ ਤੀਜਾ ਸੂਆ ਕਿ ਦਿਹਾੜੀ ਡੰਗ ਵਾਲੇ ਕੱਢ ਜੂ। ਚਵਾਈ ਚੂਈ ਚੰਗੀ ਲੱਗੀ ਹੈ ਜੀ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਲਓ ਜੀ, ਲਾਗੇ ਤੋਂ ਵੀ ਜ਼ਰੂਰ ਚੈੱਕ ਕਰਾਉਂਦੇ ਹਾਂ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਚੰਗਾ ਆ ਗਿਆ, ਐਨ ਗਿੱਟ ਗਿੱਟ ਤੇ ਲੱਗਾ ਵਾ। ਤੇ ਢਿੱਲਾਂ ਢੁੱਲਾਂ ਬਹੁਤ ਹੀ ਜ਼ਿਆਦਾ ਵਾ ਜੇ ਸੂਣ ਤੱਕ ਜਿਹੜਾ ਹਵਾਨਾ ਚੰਗਾ ਬਣਾ ਜਾਣਾ ਕਰਮ ਵਾਲੀ ਨੇ।
ਚੰਗੀ ਵਿੱਚ ਸਾਰੀ ਚੰਗੀ ਆ ਵੀ। ਦੁੱਧ ਚਲੋ 12-13 ਕਿਲੋ ਕਰਮ ਵਾਲੀ ਦਹੀਂ ਜੋ, ਜਿਹੜੀ ਗੱਲ ਆ, ਥਣ ਲੇਵੇ ਦੀ ਖੁੱਲੀ ਆ ਵੀ, ਗਾਵਾਂ ਗਾਵਾਂ ਨੂੰ ਲੇਵਾ ਚੰਗੀ ਆ।
ਠੀਕ ਹੈ, ਠੀਕ ਹੈ। ਤੇ ਮਿਲਕ ਵੈਨ ਦੇ ਲਾਗੇ ਤੋਂ ਦਿਖਾਉਂਦੇ ਐਨ ਪੈਪਾਂ ਲੱਗੀਆਂ ਪਈਆਂ, ਡਾਇਰੈਕਟ ਹੀ ਹਿਸਾਬ ਨਾਲ ਭਰੀਆਂ ਗਿਆ ਵੇਖੋ ਜੀ।
ਹਾਂਜੀ,
ਠੀਕ ਹੈ, ਇਹਦਾ ਬਾਈ ਜੀ ਮੁੱਲ ਫਿਰ?
ਇਹ ਵਿੱਚ 72,000 ਦੇ ਦਾਂਗੇ।
72 ਦੀ ਕਰ ਦਈਏ ਜਾਇਜ਼ ਵੀ,
ਹਾਂਜੀ, 70,000 ਦੇ ਦਾਂਗੇ ਜੀ।
ਹੋਰ ਕਰ ਦਈਏ,
ਇਹ ਹਾਂ ਨਾ 66,000 ਦੇ ਦਾਂਗੇ ਜੀ।
ਕਰ ਦਈਏ 65,000।
ਹਾਂਜੀ, 65,000 ਦੇ ਵਿੱਚ ਹੋਰ ਦੱਸੋ ਜਾਣ ਦੋ ਜੀ।
ਠੀਕ ਹੈ, ਲਓ ਜੀ, 65,000 ਦੀ ਤੇ ਦੁੱਧ ਦਾ ਡਰਮ।
ਬੋਣੀ ਵਟਾ ਸਹੀ ਸੰਗਰਾਂਦ ਜਿਹੜੀ ਗੱਲ ਆ ਵੀ।
ਬਾਕੀ ਕੋਈ ਵੀਰ ਭਰਾ ਸਾਂਭਣ ਵਾਲਾ ਖੜੇ ਤੇ ਆ ਜਿਹੜੀਆਂ ਢਿੱਲਾਂ ਢੁੱਲਾਂ ਤੁਸੀਂ ਚੈੱਕ ਕਰ ਸਕਦੇ, ਸਾਰੀਆਂ ਕਵਰ ਕਰਨੀਆਂ ਜੇ।
ਹਾਂਜੀ
ਤੇ ਉਹ ਪਾਉਣੀ ਵੈੜ ਬਾਈ ਜੀ, ਵੈੜ ਪਾਉਣੀ।
ਹਾਂਜੀ ਹਾਂਜੀ, ਪਾਉਣੀ।
ਠੀਕ ਹੈ, ਲਓ ਜੀ, ਪੰਜਵੇਂ ਨੰਬਰ ਤੇ ਵੈੜ ਦਿਖਾਉਂਦੇ ਆ। ਦੱਸਿਓ ਬਾਈ ਜੀ ਇਹਦੇ ਬਾਰੇ।
ਇਹ ਵਿੱਚ ਸੂਈ ਆ ਤਿੰਨਾਂ ਕੁ ਦਿਨਾਂ ਦੀ ਵੀ, ਹਾਲੇ 15 ਕਿਲੋ ਬੋਲਾ ਹੋਊਗਾ ਜੋ ਵੀ, ਦੋ ਤਿੰਨਾਂ ਦਿਨਾਂ ਦੀ ਸੂਈ ਜੋ ਵੀ।
ਅੱਛਾ ਜੀ, ਠੀਕ ਆ ਜੀ, ਠੀਕ ਹੈ। ਸੂਆ ਹੈ ਕਿੰਨਵਾਂ ਸੂਈ ਆ?
ਸੂਆ ਦੂਸਰਾ ਜੋ ਵੀ,
ਠੀਕ ਆ। ਲਓ ਜੀ, ਕੱਦ ਕਾਠ ਜਿਹੜਾ ਬਹੁਤ ਤਗੜਾ ਆ ਗਿਆ ਵਾ ਵੈੜ ਦਾ।
ਦੁੱਧ 20 ਕਿਲੋ ਦੇ ਦੂਗੀ, ਬਾਕੀ ਹਾਲੇ ਦੋ ਤਿੰਨਾਂ ਦਿਨਾਂ ਦੀ ਸੂਈ, 15 ਕਿਲੋ ਬੋਲਾ ਹੋਊਗਾ ਹਲੇ ਵੀ।
ਜਰਸੀ ਆ ਗਈ ਕਾਲੀ। ਅੱਛਾ ਜੀ, ਠੀਕ ਆ।
ਹਾਂਜੀ,
ਲਓ ਜੀ, 15 ਲੀਟਰ ਜਿਹੜਾ ਇਸ ਟਾਈਮ ਬੋਲਾ ਰੈਡੀ ਆ। ਤੇ ਜਵਾਕ ਬਾਈ ਜੀ ਵੱਛਾ ਆ ਗਿਆ।
ਇਹਦਾ ਬੱਚਾ ਜੀ ਮਗਰ।
ਠੀਕ ਆ। ਲਓ ਜੀ, ਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ। ਬਾਈ ਕਿੰਨਾ ਭਰ ਦੂ ਦੁੱਧ ਇਹ?
20 ਕਿਲੋ ਵਿੱਚ ਦੁੱਧ ਦੇ ਦੂਗੀ ਬੈੜ।
ਠੀਕ ਹੈ, ਠੀਕ ਹੈ। ਲਓ ਜੀ, 20 ਲੀਟਰ ਜਿਹੜਾ।
ਹਾਲੇ ਤਾਜ਼ੀ ਸੂਈ, ਤੁਹਾਨੂੰ ਪਤਾ ਪੱਠਾ ਪੁੱਠਾ ਨਹੀਂ ਹੈਗਾ ਵੀ।
ਹਾਂਜੀ ਹਾਂਜੀ। ਲਓ ਜੀ, ਫੇਸ ਕੁਆਲਿਟੀ ਵੀ ਚੈੱਕ ਕਰਾਉਣਾ ਤੇ ਬਾਕੀ ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਆ ਗਿਆ ਵਾ। ਤੇ ਦੂਜਾ ਸੂਆ ਤੇ ਹਵਾਨੇ ਤੇ ਜਿਹੜੀਆਂ ਨਾੜਾਂ ਨੂੜਾਂ ਵੀ ਕਾਫੀ ਆ ਗਈਆਂ ਵਾ। ਤੇ ਥਣਾਂ ਦਾ ਸਾਈਜ਼ ਗਿਆ ਵੀ ਚਲੋ ਚੰਗਾ ਆ ਗਿਆ। ਆਹ ਜਵਾਕ ਦਿਖਾ ਦੀ ਮਾੜਾ ਜਿਹਾ। ਲਓ ਜੀ, ਆਹ ਵਾਲਾ ਆ ਗਿਆ ਜੀ ਮੇਲ ਕਾਫ ਇਹਦੇ ਪਿੱਛੇ। ਠੀਕ ਆ ਜੀ। ਇਹਦਾ ਬਾਈ ਜੀ ਕੀ ਕਰਨਾ ਜੀ ਮੁੱਲ ਇਹਦਾ?
ਇਹ ਵਿੱਚ 62,000 ਦੀ ਨਾ ਦੇ ਦਈਏ
ਇਹ ਵੀ ਜਾਇਜ਼ ਹੀ ਆਂਦੀ ਇਹਦੇ।
ਜਾਂ 55,000 ਦੇ ਦਾਂਗੇ ਜੀ।
ਆ ਗਈ ਕਸਰ ਕੋਈ?
50,000 ਦੀ ਹਾਂ ਨਾ ਇਹ ਚ ਛੋੜ ਹੀ ਹੋਊਗੀ ਜੀ। 15 ਕਿਲੋ ਬੋਲਾ ਦੁੱਧ 20 ਕਿਲੋ ਦੇ ਦੂਗੀ ਜਿਹੜੀ ਗੱਲ ਜੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਪਹਿਲੀ ਵੀਡੀਓ ਦੇ ਖੁੱਲੇ ਮਾਨ ਤਾਨ ਬਾਈ ਨੇ ਕੀਤੇ ਆ, ਬਿਲਕੁਲ 1000 ਰੁਪਈਆ ਬਾਈ ਕਹਿੰਦਾ ਵੀ ਕਮਾਈ ਰੱਖ ਕੇ ਰੇਟ ਪਏ ਆ।
ਹਾਂਜੀ
ਤੇ ਕਹਿਣਾ ਬਾਈ ਹੋਰ ਕੋ।
ਹਾਂਜੀ, ਆਪਾਂ ਦੇਣ ਵਾਲੀ ਗੱਲ ਕੀਤੀ ਜਿਹੜੀ ਗੱਲ ਆ ਵੀ ਸੰਗਰਾਂਦ ਦਾ ਦਿਨ ਚਲੋ ਬੋਹਣੀ ਵੱਟਾ ਸਹੀ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ।
ਪਹਿਲੀ ਵੀਡੀਓ ਆਪਾਂ ਪਾਉਣ ਲੱਗੇ। ਪਹਿਲਾਂ ਆਪਾਂ ਪਾਉਂਦੇ ਰਹੇ ਸੰਦੀਪ ਚੈਨਲ ਤੇ, ਤਾਂ ਫਿਰ ਨਹੀਂ ਸੂਤਰ ਵਿੱਚ ਬੰਦ ਕਰਤਾ ਇਹ ਕੰਮ ਜੀ।
ਹਾਂਜੀ ਹਾਂਜੀ,
ਤਾਂ ਫਿਰ ਮੈਂ ਤੁਹਾਡੇ ਚੈਨਲ ਤੇ ਵੀਰਾਂ ਦੇ ਪਾਉਣਾ ਜਿਹੜੀ ਗੱਲ ਸਾਰੇ ਡਾਇਰ ਤੇ ਪਾਉਣੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ
ਤੇ ਤੁਹਾਨੂੰ ਪਤਾ ਹੀ ਆਪਾਂ ਚਲੋ ਚੰਗੇ ਬੰਦਿਆਂ ਦੀ ਸਾਰੇ ਵੀਡੀਓ ਪਾਉਂਦੇ, ਮਾੜਾ ਡੰਗਰ ਨਹੀਂ ਪਾਈਦਾ।
ਹਾਂਜੀ, ਨਹੀਂ ਨਹੀਂ, ਹਾਂਜੀ ਹਾਂਜੀ ਹਾਂਜੀ।
ਤੇ ਲਓ ਜੀ, ਬਾਕੀ ਇਹਦੇ ਹਵਾਨੇ ਤੇ ਨਾੜਾਂ ਨੂੜਾਂ ਵੀ ਕਾਫੀ ਆ ਗਈਆਂ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।